ਸਾਡੇ ਤਾਂ ਬੰਦੇ ਵੀ ਘਰੇ ਬੈਠੇ, ਬੁੜੀਆਂ ਬੈਠੀਆਂ ਨੇ ਘਰੇ, ਕਿੱਥੋਂ ਖਾਈਏ?
ਸਰਪੰਚ ਸਾਰਾ ਖਾਧੀ ਜਾਂਦਾ ਹੈ ਸਰਪੰਚ।
ਫਤਿਹਗੜ੍ਹ ਪੰਚਾਇਤ ਮੁਰਦਾਬਾਦ! ਫਤਿਹਗੜ੍ਹ ਪੰਚਾਇਤ ਮੁਰਦਾਬਾਦ! ਫਤਿਹਗੜ੍ਹ ਪੰਚਾਇਤ ਮੁਰਦਾਬਾਦ! ਫਤਿਹਗੜ੍ਹ ਪੰਚਾਇਤ ਮੁਰਦਾਬਾਦ! ਫਤਿਹਗੜ੍ਹ ਪੰਚਾਇਤ ਮੁਰਦਾਬਾਦ!
ਜਿਹੜੇ ਗਰੀਬ, ਜਿਹੜੇ ਅਮੀਰ ਨੇ, ਉਹਨਾਂ ਦੇ ਘਰਾਂ ਦੇ ਨਾਂ ਲਿਖੀ ਜਾਂਦੇ ਨੇ, ਜਿਹੜੇ ਗਰੀਬ ਨੇ ਉਹਨਾਂ ਦੇ ਲਿਖਦੇ ਨਹੀਂ ਪਏ।
ਰਾਸ਼ਨ ਨਹੀਂ ਦੇ
ਹਾਂ, ਉਹਨਾਂ ਨੂੰ ਰਾਸ਼ਨ ਨਹੀਂ ਮਿਲ ਰਿਹਾ।
ਛੇ ਸੌ ਚੌਦਾਂ ਘਰ ਬਣੇ ਆ ਸਾਡੇ ਗਰੀਬ ਪਰਿਵਾਰਾਂ ਦੇ।
ਅੱਛਾ ਜੀ।
ਜਿਨ੍ਹਾਂ ਦੇ ਕੁੱਲ ਮੈਂਬਰ ਆ ਸਤਾਈ ਸੌ ਤੋਂ ਉੱਪਰ ਹੀ ਆ।
ਠੀਕ ਹੈ ਜੀ।
ਤੇ ਉਹਨਾਂ ਨੂੰ ਅਸੀਂ ਰਾਸ਼ਨ ਦਵਾਉਣ ਦੀ ਪੂਰੀ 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 ਕੋਸ਼ਿਸ਼ ਕਰ ਰਹੇ ਹਾਂ।
ਠੀਕ ਹੈ ਜੀ।
ਇਹ ਲੋਕ ਤਾਂ ਵੈਸੇ ਇਲਜ਼ਾਮ ਲਾਉਂਦੇ ਰਹਿੰਦੇ ਆ।
ਹਾਂਜੀ।
ਬਾਕੀ ਸਾਡਾ ਸਜਾਇਆ ਹੋਈ ਆ, ਹਰ ਇੱਕ ਪਿੰਡ ਦੇ ਵਿੱਚ ਸਰਪੰਚਾਂ ਦਾ ਸਜਾਏ ਹੋਈ ਆ ਕਿ ਇਹ ਪਾਰਟੀ ਵਾਈਜ਼ ਉੱਪਰ ਉੱਠ ਕੇ ਗਰੀਬਾਂ ਦੀ ਸਹਾਇਤਾ ਕੀਤੀ ਜਾਵੇ।
ਕਿੱਥੋਂ ਰਹਿਣ ਵਾਲੇ?
ਫਤਿਹਗੜ੍ਹ ਦੇ ਲੋਕਲ ਹੀ।
ਇਹ ਕੀ ਮਸਲਾ ਹੈ ਪਿੰਡ ਫਤਿਹਗੜ੍ਹ ਦਾ?
ਇਹ ਆ ਜਿਹੜੇ ਗਰੀਬ, ਜਿਹੜੇ ਅਮੀਰ ਨੇ, ਉਹਨਾਂ ਦੇ ਘਰਾਂ ਦੇ ਨਾਂ ਲਿਖੀ ਜਾਂਦੇ ਨੇ, ਜਿਹੜੇ ਗਰੀਬ ਨੇ ਉਹਨਾਂ ਦੇ ਲਿਖਦੇ ਨਹੀਂ ਪਏ।
ਰਾਸ਼ਨ ਨਹੀਂ ਦੇ
ਹਾਂ, ਉਹਨਾਂ ਨੂੰ ਰਾਸ਼ਨ ਨਹੀਂ ਮਿਲ ਰਿਹਾ।
ਕੌਣ ਹੀ ਰਾਸ਼ਨ ਦੇ ਰਿਹਾ?
ਸਰਪੰਚ ਸਿੰਘ, ਹੋਰ ਕੌਣ?
ਸਰਕਾਰ।
ਪੰਚਾਇਤ ਸਾਰੀ।
ਅੱਛਾ।
ਸਾਰੀ ਸਰੋਤ ਆਈ ਏ।
ਸਾਰੇ ਗਰੀਬ ਲੋਕ ਘਰੇ ਬੈਠੇ ਆ, ਕੌਣ ਅਮੀਰ ਆ ਸਾਰਾ?
ਕੀ ਨਾਮ ਹੈ ਸਰਪੰਚ ਦਾ?
ਦੇਸ ਹੈ।
ਸਰਪੰਚ ਦਾ ਕੀ ਨਾਮ ਹੈ?
ਸਰਪੰਚ ਬਲਵਿੰਦਰ ਸਿੰਘ ਏ।
ਅੱਛਾ ਜੀ।
ਹਾਂ, ਬਸ।
ਕੋਈ ਮੈਂਬਰ ਨਾਲ ਹੈਗਾ ਇੱਥੇ? ਬੱਚੇ ਕੋਈ?
ਮੈਂਬਰ ਇੱਥੇ ਕੋਈ ਨਾਲ ਨਹੀਂ ਗਾ।
ਮੈਂਬਰ ਕੋਈ ਨਹੀਂ ਨਾਲ।
ਸਾਡੀ ਵਾਰਡ ਚ ਗਰੀਬ ਆਈ ਕੋਈ ਨਹੀਂ।
ਜੋ ਵੀ ਸਰਕਾਰ ਵੱਲੋਂ ਸਹੂਲਤ ਆ ਰਹੀ ਹੈ, ਉਹ ਬਿਲਕੁਲ ਜਿਨ੍ਹਾਂ ਨੂੰ ਸਹੂਲਤ ਚਾਹੀਦੀ ਹੈ, ਉਹਨਾਂ ਤੱਕ ਪਹੁੰਚ ਨਹੀਂ ਰਹੀ।
ਹਾਂਜੀ।
ਪਿੰਡ ਦੇ ਲੋਕਾਂ ਨਾਲ ਧੱਕਾ ਹੋ ਰਿਹਾ ਹੈ, ਜੋ ਕਿ ਪੰਚਾਇਤ ਨੂੰ ਚਾਹੀਦੀ, ਗਰੀਬਾਂ ਨੂੰ ਸਹੂਲਤ ਦਿਵਾਉਣੀ ਚਾਹੀਦੀ, ਉਹਨਾਂ ਨੂੰ ਉਹ ਕਹਿ ਰਹੇ ਨੇ ਕਿ ਇੱਥੇ ਗਰੀਬ ਹੈ ਹੀ ਨਹੀਂ। ਕਿਰਪਾ ਕਰਕੇ ਪ੍ਰਸ਼ਾਸਨ ਨੂੰ ਬੇਨਤੀ ਹੈ, ਜੋ ਗਰੀਬਾਂ ਦਾ ਹੱਕ ਹੈ ਉਹਨਾਂ ਨੂੰ ਦਿੱਤਾ ਜਾਵੇ।
ਕਿੰਨੇ ਘਰਾਂ ਦਾ ਰਾਸ਼ਨ ਆਇਆ ਹੁਣ ਤੱਕ?
ਲਗਭਗ ਇੱਥੇ ਪੰਜ ਸੱਤ ਘਰਾਂ ਦੇ ਆ ਰਿਹਾ ਹੈ।
ਅੱਛਾ ਜੀ।
ਦੋ ਹਜ਼ਾਰ ਪਿੰਡ ਦੀ ਵੋਟ ਹੈਗੀ ਹੈ।
ਅੱਛਾ ਜੀ।
ਲਗਭਗ ਪੰਜ ਸੌ ਘਰ ਹੈ, ਜਿਨ੍ਹਾਂ ਵਿੱਚ ਪੰਜ ਘਰ ਸਿਲੈਕਟ ਕੀਤੇ ਗਏ ਨੇ, ਬਾਕੀ ਚਾਰ ਸੌ ਪਚਾਨਵੇਂ ਘਰ ਰਿਜੈਕਟ ਕੀਤੇ ਗਏ ਨੇ। ਪਿੰਡ ਨੂੰ ਆ ਕੇ ਵੇਖਿਆ ਜਾਵੇ ਤੇ ਬਣਦੀ ਸਹੂਲਤ ਸਰਕਾਰ ਨੂੰ ਦਿੱਤੀ ਜਾਵੇ।
ਸ਼ਮੀਰਾਂ ਬਾਈ।
ਕਿੱਥੋਂ ਰਹਿਣ ਵਾਲੇ ਹੋ?
ਇਹ ਫਤਿਹਗੜ੍ਹ ਸਾਦਾ ਛੇ ਨੰਬਰ ਬਾਤ ਹੈਗੀ ਹੈ।
ਅੱਛਾ ਜੀ, ਇਹ ਕੀ ਰੋਲਾ ਕੀ ਹੈ?
ਇਹ ਰੋਲਾ ਹੈਗਾ ਵੀ ਖਾਦੀ ਜਾਂਦੇ ਨੇ, ਵੀ ਸਾਨੂੰ ਤਾਂ ਮਿਲਦਾ ਕੁਛ ਵੀ ਨਹੀਂ ਪਿਆ। ਸਾਡੇ ਤਾਂ ਬੰਦੇ ਵੀ ਘਰੇ ਬੈਠੇ, ਬੁੜੀਆਂ ਬੈਠੀਆਂ ਨੇ ਘਰੇ, ਕਿੱਥੋਂ ਖਾਈਏ?
ਕੌਣ ਕੌਣ ਖਾ ਰਿਹਾ?
ਜਿਹੜੇ ਪੰਚਾਇਤ ਮੈਂਬਰ ਬਣੇ ਹੋਏ ਨੇ, ਹੋਰ ਕਿਹੜੇ?
ਅੱਛਾ ਜੀ, ਕੀ ਨਾਮ ਹੈ ਉਹਨਾਂ ਦਾ?
ਸਾਡਾ ਨਾਮ ਨਾਮ ਸ਼ਮੀਰਾਂ ਬਾਈ ਹੈ।
ਸ- ਸਰਪੰਚ ਦਾ ਕੀ ਨਾਮ ਹੈ?
ਉਹਦਾ ਨਾਮ ਬਲਵਿੰਦਰ ਹੈ।
ਅੱਛਾ ਜੀ।
ਇਵੇਂ ਥੋੜਾ ਕਰਨੀ ਚਾਹੀਦੀ, ਦੇਵਣ ਸਗੂ ਕੇ ਅਸੀਂ ਤਾਂ ਆਪ ਘਰੇ ਬੈਠੇ ਕਦੋਂ ਦੇ, ਬੰਦੇ ਲੱਗੇ ਬੈਠੇ ਨੇ ਕੰਮ ਤੇ, ਨਾ ਕੋਈ ਕੁਛ।
ਇਹ ਹਾਰਾ ਰਾਸ਼ਨ ਪਾਣੀ ਦਿੱਤਾ ਜਾਣਾ ਚਾਹੀਦਾ ਹੈ।
ਸਹੀ ਗੱਲ ਹੈ।
ਸਰਪੰਚ ਸਾਰਾ ਖਾਧੀ ਜਾਂਦਾ ਹੈ। ਸਰਪੰਚ ਕੇ ਨਾਮ ਦਾ
ਵਿਆਜ ਤੇ ਚਾੜੀ ਬੈਠੇ ਨੇ, ਕਿਉਂ ਵੀ?
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਬਾਈ ਹੈ।
ਅੱਛਾ ਜੀ।
ਪਿੰਡ ਫਤਿਹਗੜ੍ਹ ਦਾ।
ਪਿੰਡ ਫਤਿਹਗੜ੍ਹ।
ਠੀਕ ਹੈ ਜੀ।
ਸਰ ਜੀ, ਜਿਹੜੇ ਮਾੜੇ ਘਰ ਹੈਗੇ ਨੇ, ਉਹਨਾਂ ਦੇ ਤਾਂ ਨਾਂ ਲਿਖ ਤੇ ਲੈ ਗਏ ਜੀ ਸਰ ਜੀ, ਦੂਜਿਆਂ ਦੇ ਕੱਟ ਗਏ।
ਅੱਛਾ ਜੀ।
ਇਹਨਾਂ ਨੂੰ ਵੀ ਰਾਸ਼ਨ ਪਾਣੀ ਚਾਹੀਦਾ, ਗਰੀਬ ਜਿਹੜੇ ਬੈਠੇ ਨੇ ਅੰਦਰ।
ਹਾਂਜੀ ਹਾਂਜੀ।
ਬਸ ਆਹ ਹੈ ਸਾਡਾ ਮਸਲਾ ਜੀ।
ਕੀ ਨਾਮ ਹੈ ਤੁਹਾਡਾ?
ਵੀਰੇ, ਮੇਰਾ ਨਾਮ ਲਾਭ ਸਿੰਘ, ਮੈਂ ਇਸ ਟਾਈਮ ਧਰਮਸ਼ਾਲੇ ਹੀ ਬੈਠਾ ਹਾਂ ਵੀਰੇ।
ਅੱਛਾ ਜੀ।
ਮੈਨੂੰ ਮ- ਅੱਜ ਤੋਂ ਦੋ ਸਾਲ ਹੋ ਗਏ ਮੈਨੂੰ ਇੱਥੇ ਧਰਮਸ਼ਾਲੇ ਹੀ ਬੈਠੇ ਨੂੰ।
ਅੱਛਾ।
ਮੈਨੂੰ ਸਰਪੰਚ ਠਾਉਂਦਾ, ਮਤਲਬ ਕਹਿੰਦਾ ਤੂੰ ਆਦੀ ਥਾਂ ਤੇ ਜਿੱਥੇ ਮਰਜ਼ੀ ਜਾ। ਇਸ ਟਾਈਮ ਮੇਰੀ ਵੋਟ, ਆਧਾਰ ਕਾਰਡ, ਸਾਰਾ ਕੁਝ ਪ੍ਰੂਫ ਹੈਗਾ ਮੇਰੇ ਕੋਲ ਇੱਥੇ ਦਾ।
ਠੀਕ ਹੈ।
ਤੇ ਜਿਹੜਾ ਕਿਹੜਾ ਆਉਂਦਾ ਮੈਨੂੰ ਟੀਚਰਾਂ ਕਰਕੇ ਜਾਂਦੇ ਆ ਘਰ ਦੇ ਵਿੱਚ ਆਣ ਕੇ। ਮੇਰੀ ਘਰ ਦੀ ਨੂੰ ਭਰਾ, ਮੈਂ ਕੰਮ ਤੇ ਨਾ ਕੰਮ ਤੇ ਹੋਵਾਂ, ਇੱਕ ਮੌਕੇ ਮੇਰੀ ਘਰ ਦੀ ਨੂੰ ਪੁੱਠਾ ਸਿੱਧਾ ਬੋਲ ਕੇ ਜਾਂਦੇ।
ਅੱਜ ਦਾ ਕੀ ਮਸਲਾ ਹੈਗਾ ਜਿਹੜਾ?
ਅੱਜ ਦਾ ਮਸਲਾ ਇਹ ਹੈ ਜੀ, ਮੇਰੇ ਕੋਲ ਇਸ ਟਾਈਮ ਆਟਾ ਇੱਕ ਚੁੰਡੀ ਨਹੀਂ ਹੈਗੀ ਜਿਹੜੇ ਮੈਂ ਆਦੇ ਬੱਚਿਆਂ ਨੂੰ ਪਕਾ ਕੇ ਘਰ 'ਚ ਖਵਾ ਲਵਾਂ ਜਾਂ ਕਿੱਦਾਂ, ਜਾਂ ਕਿਸੇ ਤਰ੍ਹਾਂ ਦਾ ਖੰਡ ਮਿੱਠਾ ਲੈ ਆਵਾਂ। ਅੱਜ ਤੱਕ ਮੈਨੂੰ ਕੁਝ ਵੀ ਨਹੀਂ ਮਿਲਿਆ ਜੀ। ਤੇ ਸਰਕਾਰ ਇੰਨੇ ਦਿਨ ਹੋ ਗਏ ਕਹਿੰਦੇ ਨੂੰ, ਕੋਈ ਵੀ ਕਿਸੇ ਤਰ੍ਹਾਂ ਦੀ ਸਾਨੂੰ ਸਹੂਲਤ ਨਹੀਂ ਮਿਲ ਰਹੀ। ਇਹ ਸਿਰਫ ਇੱਕ ਬਕਵਾਸ ਆ ਜੀ। ਕਿੰਨੇ ਦਿਨ ਹੋ ਗਏ, ਸਾਨੂੰ ਕੋਈ ਵੀ ਸਹੂਲਤ ਇਦਾਂ ਦੀ ਕੋਈ ਵੀ ਕਿਸੇ ਤਰ੍ਹਾਂ ਦੀ ਕੁਛ ਵੀ ਨਹੀਂ ਦੇ ਰਿਹਾ ਸਾਨੂੰ। ਜਲਦੀ ਤੋਂ ਜਲਦੀ ਸਾਨੂੰ ਦਿੱਤਾ ਜਾਵੇ ਰਾਸ਼ਨ ਪਾਣੀ। ਅਸੀਂ ਗਰੀਬ ਬੰਦੇ ਹੈਗੇ ਹਾਂ, ਅਸੀਂ ਕਿੰਦੇ ਮੂੰਹ ਨੂੰ ਕਿੰਦੇ ਕੋਲ ਲਈਏ ਜਾ ਕੇ? ਅੱਜ ਬਾਰਾਂ ਤੇਰਾਂ ਦਿਨ ਹੋ ਗਏ ਜੀ ਅਸੀਂ ਘਰ 'ਚ ਬੈਠੇ ਆ। ਸਾਡੇ ਕੋਲ ਇੱਕ ਰੁਪਈਆ ਨਹੀਂ ਹੈਗਾ ਘਰ ਚੋਂ ਉਰਾਂ ਭਰਾਉਣ ਲਈ, ਨਾ ਕੋਈ ਸਾਨੂੰ ਕੰਮ ਤੇ ਜਾਣ ਦਿੰਦਾ। ਅਸੀਂ ਕਿਹਨੂੰ ਜਾ ਕੇ ਕਹੀਏ, ਕਿਹਨੂੰ ਨਾ ਕਹੀਏ? ਸਾਨੂੰ ਜਲਦ ਤੋਂ ਜਲਦ ਸਾਡਾ ਰਾਸ਼ਨ ਦਿੱਤਾ ਜਾਵੇ ਘਰ ਦਾ। ਤੇ ਅਸੀਂ ਇੱਕ ਅਪੀਲ ਇਹ ਕਰਨੇ ਆ, ਸਾਨੂੰ ਜਿਹੜੀ ਅਸੀਂ ਸਰਕਾਰੀ ਜਗ੍ਹਾ ਤੇ ਬੈਠੇ ਆ, ਸਾਨੂੰ ਘਰ ਦੀ ਜਗ੍ਹਾ ਜ਼ਿਆਦਾ ਨਹੀਂ, ਲੋਕਾਂ ਨੂੰ ਪੰਜ ਦਿੰਦੇ, ਸਾਨੂੰ ਤਿੰਨ ਦੇ ਦੇਣ, ਅਸੀਂ ਉਹਦੇ 'ਚ ਗੁਜ਼ਾਰਾ ਕਰ ਲਾਂਗੇ। ਅਸੀਂ ਆਦੀ ਤੰਬੂ ਕੱਢ ਕੇ ਬਹਿ- ਰਹਿ ਲਾਂਗੇ ਤੇ ਸਾਨੂੰ ਥਾਂ ਦਿੱਤੀ ਜਾਵੇ ਜੀ, ਬਸ ਜੀ।
ਸਾਡੇ ਨਾਲ ਮੌਜੂਦ ਨੇ ਪਿੰਡ ਫਤਿਹਗੜ੍ਹ ਦੇ ਸਰਪੰਚ ਸਰਦਾਰ ਬਲਵਿੰਦਰ ਸਿੰਘ ਜੀ। ਆਓ ਕਰਦੇ ਹਾਂ ਇਹਨਾਂ ਨਾਲ ਗੱਲਬਾਤ। ਸਰ, ਪਿੰਡ ਦਾ ਕੀ ਮਾਮਲਾ ਹੈ? ਤੁਹਾਡੇ ਤੇ ਇਲਜ਼ਾਮ ਲਗਾਏ ਜਾ ਰਹੇ ਨੇ ਵੀ ਪਿੰਡ 'ਚ ਰਾਸ਼ਨ ਆਇਆ ਹੈ ਤੇ ਦਿੱਤਾ ਨਹੀਂ ਗਿਆ ਘਰਾਂ ਨੂੰ, ਘੱਟ ਘਰਾਂ ਨੂੰ ਦਿੱਤਾ ਗਿਆ। ਕੀ ਚੱਕਰ ਬਣਿਆ?
ਸਰ, ਇਦਾਂ ਦੀ ਕੋਈ ਗੱਲ ਨਹੀਂ ਜੀ।
ਅੱਛਾ ਜੀ।
ਤੇ ਜੋ ਕਿ ਅਸੀਂ ਲਿਖਾ ਜੋ ਤਿਆਰ ਕੀਤੀ ਹੈ, ਛੇ ਸੌ ਚੌਦਾਂ ਘਰ ਬਣੇ ਆ ਸਾਡੇ ਗਰੀਬ ਪਰਿਵਾਰਾਂ ਦੇ।
ਅੱਛਾ ਜੀ। ਅੱਛਾ ਜੀ।
ਜਿਨ੍ਹਾਂ ਦੇ ਕੁੱਲ ਮੈਂਬਰ ਆ ਸਤਾਈ ਸੌ ਤੋਂ ਉੱਪਰ ਹੀ ਆ।
ਠੀਕ ਹੈ ਜੀ।
ਤੇ ਉਹਨਾਂ ਨੂੰ ਅਸੀਂ ਰਾਸ਼ਨ ਦਵਾਉਣ ਦੀ ਪੂਰੀ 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 ਕੋਸ਼ਿਸ਼ ਕਰ ਰਹੇ ਹਾਂ।
ਠੀਕ ਹੈ ਜੀ।
ਕਿ ਹਰ ਇੱਕ ਪਰਿਵਾਰ ਗਰੀਬ ਬੰਦੇ ਦਾ ਪਰਿਵਾਰ ਆ, ਪਿੰਡ 'ਚ ਰਹਿ ਰਿਹਾ।
ਹਾਂਜੀ।
ਮਜ਼ਦੂਰ ਆ, ਦਿਹਾੜੀਦਾਰ ਆ, ਬਜ਼ੁਰਗ ਆ।
ਹਾਂਜੀ।
ਅਤੇ ਵਿਧਵਾ ਔਰਤਾਂ ਨੇ।
ਠੀਕ ਹੈ ਜੀ।
ਅਜੇ ਤੱਕ ਸਾਨੂੰ ਕਿਸੇ ਤਰ੍ਹਾਂ ਦੀ ਕੋਈ ਸਹੂਲਤ ਨਹੀਂ ਮਿਲੀ ਪਿੰਡ ਵਿੱਚ।
ਠੀਕ ਹੈ।
ਪ੍ਰਸ਼ਾਸਨ ਅੱਗੇ ਸਾਡੀ ਇਹੋ ਬੇਨਤੀ ਆ, ਸਾਨੂੰ ਵੀ ਇਸ ਪਰਿਵਾਰਾਂ ਨੂੰ ਰਾਸ਼ਨ ਪਹੁੰਚਾਇਆ ਜਾਵੇ।
ਪਿੰਡ ਵਾਸੀਆਂ ਵੱਲੋਂ ਇਲਜ਼ਾਮ ਲਗਾਏ ਜਾ ਰਹੇ ਨੇ ਵੀ ਰਾਸ਼ਨ ਆਇਆ ਪਰ ਦਿੱਤਾ ਨਹੀਂ ਗਿਆ, ਕੁਝ ਘਰਾਂ ਨੂੰ ਦਿੱਤਾ ਗਿਆ।
ਨਹੀਂ, ਇਹ ਇਹੋ ਜਿਹੀ ਕੋਈ ਗੱਲ ਨਹੀਂ ਜੀ।
ਅੱਛਾ ਜੀ।
ਕੋਈ ਸਾਡੇ ਪਿੰਡ 'ਚ ਕਿਸੇ ਤਰ੍ਹਾਂ ਦਾ ਕੋਈ ਰਾਸ਼ਨ ਨਹੀਂ ਆਇਆ ਜੀ।
ਲਿਸਟ ਤੁਸੀਂ ਉੱਪਰ ਭੇਜਤੀ ਹੈ?
ਹਾਂਜੀ, ਅਸੀਂ ਲਿਸਟ ਭੇਜਤੀ ਜੀ, ਐਸ ਡੀ ਐਮ ਸਾਹਿਬ ਨੂੰ ਭੇਜੀ ਜੀ।
ਠੀਕ ਹੈ ਜੀ। ਕਿੰਨੇ ਟਾਈਮ ਦਾ ਨਾਂ ਨਾਮ ਲੱਗਿਆ ਉਹਨਾਂ ਵੀ ਰਾਸ਼ਨ ਆ ਜਾਊਗਾ ਜਾਂ ਕਿੱਦਾਂ?
ਹਾਂ, ਕਹਿੰਦੇ ਇੱਕ ਦੋ ਦਿਨ ਲੱਗਣਗੇ ਜੀ ਤੁਹਾਨੂੰ।
ਠੀਕ ਹੈ ਜੀ। ਹਾਂਜੀ।
ਇਹ ਲੋਕ ਤਾਂ ਵੈਸੇ ਇਲਜ਼ਾਮ ਲਾਉਂਦੇ ਰਹਿੰਦੇ ਆ।
ਹਾਂਜੀ।
ਬਾਕੀ ਸਾਡਾ ਸਜਾਏ ਹੋਈ ਆ, ਹਰੇਕ ਪਿੰਡ ਦੇ ਵਿੱਚ ਸਰਪੰਚਾਂ ਦਾ ਸਜਾਏ ਹੋਈ ਆ ਕਿ ਇਹ ਪਾਰਟੀ ਵਾਈਜ਼ ਉੱਪਰ ਉੱਠ ਕੇ ਗਰੀਬਾਂ ਦੀ ਸਹਾਇਤਾ ਕੀਤੀ ਜਾਵੇ ਤੇ ਅੱਗੇ ਇਸ ਤਰ੍ਹਾਂ ਦੀ ਕੋਈ ਗੱਲ ਨਾ ਹੋਵੇ, ਕਿਉਂ ਇਲਜ਼ਾਮ ਤਾਂ ਲੱਗਦੇ ਹੀ ਰਹਿੰਦੇ ਆ, ਇਹੋ ਜਿਹੇ ਲੋਕ ਤਾਂ ਇਲਜ਼ਾਮ ਲਾਉਂਦੇ ਹੀ ਰਹਿਣਗੇ।
ਹਾਂਜੀ। ਹਾਂਜੀ। ਠੀਕ ਹੈ ਜੀ।